ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਪੈ ਰਿਹਾ ਤੀ ਮੀਂਹ ਤੇ ਆਪਾਂ ਜੀ ਅੱਜ ਕੱਖ ਕੁੱਖ ਪਾ ਕੇ ਮੈਸਾਂ ਨੂੰ, ਪਸ਼ੂਆਂ ਨੂੰ। ਤੇ ਬਹੁਤ ਜ਼ਿਆਦਾ ਬੱਦਲ ਆ ਤੇ ਮੀਂਹ ਬਹੁਤ ਪੈ ਰਿਹਾ। ਪੂਰਾ ਤੇਜ਼ ਮੀਂਹ ਆ ਜੀ। ਆਪਾਂ ਚੱਕੀ ਆ ਛਾਤਰੀ। ਤਾਂ ਡੌਗੀ ਬੈਠੇ ਮੀਂਹ ਤੋਂ ਕਰਕੇ, ਵੀ ਮੀਂਹ ਪੈਂਦਾ ਸਾਰੇ ਭਿੱਜਣ ਤੋਂ ਇੱਕ ਪਾਸੇ ਗੇਟ ਕੋਲ ਬੈਠੇ ਨੇ। ਲਓ ਜੀ, ਆਪਣੀ ਆ ਗਈ ਬੱਸ, ਹੁਣ ਆਪਾਂ ਚੱਲੇ ਆਂ ਕੰਮ ਤੇ। ਮੀਂਹ ਬਹੁਤ ਜ਼ਿਆਦਾ ਪੈਂਦਾ ਹੁਣ। ਆਪਾਂ ਚੱਲੇ ਆਂ ਬੱਸ 'ਚ ਤੇ ਹੁਣ ਚੱਲਦੀ ਹੈ ਰੱਬ ਦੀ ਬਾਣੀ, ਬਹੁਤ ਸੋਹਣੀ ਲੱਗਦੀ ਸੁਣਨ 'ਚ। ਮੀਂਹ ਪੈ ਰਿਹਾ ਤੇ ਤਾਂ ਇਸ ਕਾਰਨ ਅੱਜ ਲੇਟ ਹੋ ਗਏ। ਇਸ ਕਾਰਨ ਕਰਕੇ, ਕਿਉਂਕਿ ਮੱਛਰ ਬਹੁਤ ਤੰਗ ਕਰਦਾ ਜੀ ਪਸ਼ੂਆਂ ਨੂੰ, ਤੇ ਇਸ ਕਾਰਨ ਕਰਕੇ ਸਾਰੇ ਉੱਧਰ ਵੀ ਧੂਈ ਲਾਈ ਹੋਈ ਆ, ਉਹ ਥੋੜ੍ਹੇ ਪਸ਼ੂ ਟਿਕੇ ਹੋਏ ਨੇ ਤੇ ਆਰਾਮ ਨਾਲ ਬੈਠੇ ਨੇ। ਤੇ ਇੱਧਰ ਵੀ ਧੂਈ ਲਾਈ ਹੋਈ ਆ, ਤਾਂ ਹੀ ਜੇ ਥੋੜ੍ਹਾ ਟਿਕ ਟਿਕਾਓ ਆ ਮੱਛਰਾਂ ਕਰਕੇ, ਨਹੀਂ ਤਾਂ ਹੈਰਾਨ ਵੱਧ ਕਰਦੇ ਨੇ ਮੱਛਰ। ਮੈਸਾਂ ਨਵ੍ਹਾ ਰਹੇ, ਗਰਮੀ ਬਹੁਤ ਜ਼ਿਆਦਾ ਪੈਂਦੀ ਆ ਤੇ ਇਸ ਕਾਰਨ ਕਰਕੇ ਮੈਸਾਂ ਹੈਗੀਆਂ ਸੂਣ ਵਾਲੀਆਂ ਤੇ ਵਿਚਾਰੀਆਂ ਸਰੀਰ ਠੰਡਾ ਰਹਿੰਦਾ, ਪਾਣੀ ਠੰਡਾ ਮਾਰੇ ਤੇ ਮੋਟਰ ਚਲਾ ਕੇ ਹਟੇ ਸੀ ਤੇ ਵਿਚਾਰੀਆਂ ਥੋੜ੍ਹੀ ਰਾਹਤ ਮਿਲ ਜਾਂਦੀ ਆ, ਆਰਾਮ ਨਾਲ ਬੈਠੀਆਂ ਰਹਿੰਦੀਆਂ ਤੇ ਰਾਤ ਨੂੰ ਮੱਛਰ ਥੋੜ੍ਹਾ ਮੋਟਾ ਕੰਤਾਉਣ ਲੱਗ ਜਾਂਦਾ ਤੇ ਧੂਈ ਲਾਉਣੀ ਪੈਂਦੀ, ਇਸ ਕਾਰਨ ਕਰਕੇ ਮੈਸਾਂ ਨੂੰ ਠੀਕ ਰਹਿੰਦੀਆਂ ਨੇ ਤੇ ਮੱਛਰ ਬਾਹਲਾ ਲਵੇ ਨਹੀਂ ਲੱਗਦਾ ਮੈਸਾਂ। ਮੋਰ ਫਿਰਦਾ ਜੀ ਆਪਣਾ ਜੀ, ਦਾਣਾ ਦੂਣਾ ਚੁਗਦਾ ਤੇ ਮੈਨੂੰ ਦੇਖ ਕੇ ਤੁਰ ਪਿਆ ਹੌਲੀ ਹੌਲੀ। ਹਾਂਜੀ, ਅੱਜ ਹੀ ਲੱਗਿਆ ਜੀ ਸ਼ਹਿਰ 'ਚ ਮੈਚ, ਬਹੁਤ ਸੋਹਣਾ ਮੈਚ ਲੱਗਿਆ ਹੋਇਆ ਜੀ। ਬੈਟਿੰਗ ਚੱਲਦੀ ਹੈ, ਬੋਲਿੰਗ।
ਇੱਧਰ ਵੀਰ ਹੋਣੀ ਵਾਲੀਬਾਲ ਖੇਡਦੇ ਨੇ, ਲੈ ਬੈਟ ਬਾਲ।